ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਸਵੇਰੇ ਸਵੇਰੇ ਦਾ ਟਾਈਮ ਆ ਨਾ, ਉੱਠ ਕੇ ਚਾਹ ਪਾਣੀ ਪੀਣ ਤੋਂ ਬਾਅਦ ਵੀ ਅੱਗੇ ਨਹੀਂ ਕੀ ਹੁੰਦਾ ਸੀ ਨਾ ਵੀ ਸਾਜਰੇ ਵੀ ਹਨਾ ਰਾਤ ਨੂੰ ਪੱਖੇ, ਕੂਲਰ, ਮੱਛਰਦਾਨੀਆਂ, ਇੰਨਾ ਸਮਾਨ ਨਾ ਅਰੇਂਜਮੈਂਟ ਕਰਨਾ ਪੈਂਦਾ ਨਾ ਐਮਪੀ ਦੇ ਵਿੱਚ ਹਨਾ, ਵੀ ਪੱਖੇ ਲੱਭਣੇ ਪੈਂਦੇ ਯਾਰ, ਪੱਖੇ ਵਾਲਾ ਕਮਰਾ ਲੈ ਲਈਏ ਕਿਰਾਏ ਤੇ ਹਨਾ, ਕਿਤੇ ਪੱਖਾ ਵੀ ਲੱਗ ਜਾਏਗਾ ਜਾਂ ਕੂਲਰ ਲੱਗ ਜਾ। ਪਰ ਐਤਕੀ ਨਾ ਮਹਾਰਾਜ ਦੀ ਇੰਨੀ ਦਾ ਨਾ ਕੁਦਰਤ ਦੇ ਰੰਗ ਦੇਖੋ ਵੀ ਐਮਪੀ ਜਿਹਦੇ ਵਿੱਚ ਕਹਿੰਦੇ ਹੁੰਦੇ ਨੇ ਨਾ ਵੀ ਯਾਰ ਉਰੇ ਠੰਡ ਕਦੋਂ ਪੈਣ ਲੱਗੂਗੀ। ਬਈ ਐਤਕੀ ਪਿਛਲੇ ਸਾਲ ਇੰਨਾ ਮੀਂਹ ਪਿਆ ਐਮਪੀ ਦੇ ਵਿੱਚ, ਇੰਨਾ ਮੀਂਹ ਪਿਆ ਵੀ ਜਿੱਥੇ ਨਹੀਂ ਵੀ ਪਾਣੀ ਦਾ ਨਾ ਉੱਥੇ ਵੀ ਪਾਣੀ ਪਹੁੰਚ ਗਿਆ, ਇੰਨਾ ਪਾਣੀ ਪਹੁੰਚ ਗਿਆ। ਉਹ ਪਾਣੀ ਤੁਸੀਂ ਹਿਸਾਬ ਲਾ ਲਓ ਖੂਹ ਅੱਗੇ ਨਹੀਂ ਘੱਟੋ ਘੱਟ ਵੀ ਪੰਜਾਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ ਫੁੱਟ ਤੋਂ ਪਾਣੀ ਕੱਢ ਕੇ ਨਾ ਬਾਲਟੀ ਭਰਦੇ ਹੁੰਦੇ ਤੇ ਹੁਣ ਉਹ ਪਾਣੀ ਜਮਾਂ ਹੀ ਉੱਪਰੇ ਪਿਆ, ਬਸ ਸੱਤ ਅੱਠ ਫੁੱਟ ਤੇ ਹੋਊ ਕਿਤੇ ਹੀ, ਸੱਤ ਅੱਠ ਫੁੱਟ ਤੇ ਆ। ਨਹੀਂ ਜਿਹੜਾ ਫਾਰਮ ਤੇ ਜਿੱਥੇ ਆ ਨਾ ਪੰਜਾਬੀ ਫਾਰਮ ਦੇ ਆਪਣੀ ਮਸ਼ੀਨ ਖੜੀ ਦੀ ਆ ਦਸ਼ਮੇਸ਼, ਉੱਥੇ ਇੱਕ ਖੂਹ ਆ, ਤੁਹਾਨੂੰ ਮੈਂ ਦਿਖਾਊਂਗਾ ਜਾ ਕੇ ਨਾ, ਬਿਲਕੁਲ ਉੱਪਰਲੇ ਲੈਵਲ 'ਚ ਫਿਰਦਾ ਉਹ ਧਰਤੀ ਵਾਲੇ 'ਚ, ਇੰਨਾ ਪਾਣੀ ਆ। ਉਹ ਪਾਣੀ ਕਾਰਨ ਜਿਹੜੀ ਐਤਕੀ ਠੰਡ ਹੋ ਗਈ, ਉਹ ਠੰਡ ਨੇ ਜਿਹੜੀ ਕਣਕ ਆ ਹਨਾ ਵੀ ਨਹੀਂ ਅੱਗੇ ਆ ਆਹ ਦਿਨਾਂ ਦੇ ਵਿੱਚ ਆ ਨਾ ਏਰੀਆ ਜਿਹੜਾ ਜਿੱਥੇ ਆਪਾਂ ਖੜੇ ਆ, ਇਹ ਦਿਨਾਂ ਦੇ ਵਿੱਚ ਏਰੀਆ ਸਾਫ਼ ਹੋ ਜਾਂਦਾ ਹੈ। ਹਜੇ ਆਹ ਤਰੀਕ ਨੂੰ ਏਰੀਆ ਇਹ ਬਿਲਕੁਲ ਲਵੇ ਜੇ ਲੱਗਿਆ ਹੁੰਦਾ, ਬਸ ਦੋ ਚਾਰ ਦਿਨ ਦਾ ਕੰਮ ਹੋਰ ਲਾ ਕੇ ਹਨਾ ਵੀ ਅੱਗੇ ਵਗ ਜਾਂਦੇ ਹੁੰਦੇ ਆ। ਪਰ ਐਤਕੀ ਸਿਸਟਮ ਇਹੋ ਜਿਹਾ ਵੀ ਇੱਥੇ ਕੰਮ ਹਜੇ ਚੱਲਿਆ ਹੀ ਨਹੀਂ ਹੈਗਾ ਹਨਾ, ਵੀ ਠੰਡ ਕਰਕੇ ਬਾਈ ਕੰਮ ਸਾਰੇ ਰੁਕਿਆ ਹੋਇਆ। ਮੈਂ ਕਹਿੰਦਾ ਕੱਲ ਅਸੀਂ ਪਰਸੋਂ ਜਾ ਕੇ ਇੱਧਰ ਅੱਗੇ ਨੂੰ ਇੰਦੌਰ ਦੇ ਜਮੀ ਜੜ ਚੋਂ ਮੁੜ ਕੇ ਆਏ ਆ, ਮੋਟਰ ਨਾਲ ਲੈ ਕੇ ਗਏ ਤੇ ਮੈਰਪੁਰ ਵਾ ਨਾ, ਬਿਲਕੁਲ ਮੈਂ ਕਹਿੰਦਾ ਵੀ ਕਿਤੇ ਹੀ ਹਨਾ ਮਸ਼ੀਨ ਨੇ ਕੱਟ ਲਾਇਆ ਹੋਇਆ, ਨਹੀਂ ਮਸ਼ੀਨਾਂ ਬਿਲਕੁਲ ਖੜੀਆਂ ਤੇ ਲੋਟ ਕਨੀ ਨਾਗ ਦੇ ਕਨੀ ਹੈ ਨਾ। ਕੱਲ ਪਰਸੋਂ ਦੇ ਕੰਮ ਆ ਜਿਹੜਾ ਮਾੜਾ ਮਾੜਾ ਚੱਲਿਆ ਵੀ ਗਰਮਾਈ ਚ ਹੋਇਆ, ਉੱਥੇ ਵੀ ਬਾਈ ਥੋੜੇ ਦਿਨ ਲੱਗਦੇ ਹਨ। ਉਧਰ ਪੱਥਰ ਬਹੁਤ ਆ, ਉਹ ਏਰੀਏ ਦੇ ਵਿੱਚ ਬਹੁਤ ਪੱਥਰ ਆ। ਮੈਂ ਨਾਗ ਦੇ ਕਨੀ ਚੱਲਦਾ ਰਿਹਾ, ਆਪਣਾ ਬਾਈ ਸੰਦੀਪ ਆ ਹਨਾ, ਸੰਦੀਪ ਜਾਟ, ਉਸ ਉਹਦੇ ਕੋਲ ਚੱਲਦਾ ਰਿਹਾ। ਉਹਦੇ ਕੋਲ ਬਹੁਤ ਮਸ਼ੀਨ ਦੀ ਇੰਨੀ ਭੰਨ ਤੋੜ ਹੁੰਦੀ ਹੁੰਦੀ, ਸਾਡੀ ਪੰਜਾਬੋਂ ਆਉਂਦੇ ਹੁੰਦੇ ਤੇ ਯਾਰ ਮੇਰੀ ਮਸ਼ੀਨ ਲੈ ਕੇ ਉਹਦੇ ਕੋਲ ਵੀ ਇੰਨੀ ਭੰਨ ਤੋੜ ਹੋਣੀ ਮਸ਼ੀਨ ਦੀ ਉੱਥੇ ਵੀ ਫੀਟਰ ਵਾਲੀ ਚੈਨ ਤਾਂ ਵਿੰਗੀ ਹੋ ਰਹਿੰਦੀ ਸੀ ਉੱਥੇ। ਕਦੇ ਥ੍ਰੈਸ਼ਰ ਦੀ ਫੱਟੀ ਟੁੱਟ ਗਈ, ਕਦੇ ਕੁਛ ਹੋ ਗਿਆ, ਕਦੇ ਬਾਸਕਟ ਟੁੱਟ ਗਈ, ਵੀ ਕੁਛ ਨਾ ਕੁਛ ਉੱਥੇ ਸੱਪ ਕੱਢ ਕੇ ਹੀ ਰੱਖਦੇ ਤੇ। ਮੈਂ ਕਿਹਾ ਵੀ ਉੱਧਰ ਨੂੰ ਨਾ ਬਾਈ, ਨਾਲੇ ਤਾਂ ਮਸ਼ੀਨ ਦਾ ਨੁਕਸਾਨ ਆ ਵੀ ਆਪਾਂ ਕੰਮ ਵੀ ਉਹ ਕਰਨਾ ਹਨਾ, ਵੀ ਮਸ਼ੀਨਾਂ ਵੀ ਦਿੱਕਤ ਨਾ ਆਵੇ ਕੁਛ ਮਸ਼ੀਨਾਂ ਦੇ ਵਿੱਚ ਵੀ, ਕੱਲ੍ਹ ਨੂੰ ਐ ਨਾ ਹੋਵੇ ਵੀ ਇੱਥੇ ਪੰਜਾਹ ਹਜ਼ਾਰ ਵੱਧ ਕਮਾ ਲਈਏ, ਜਾ ਕੇ ਲੱਖ ਰੁਪਈਆ ਰਿਪੇਅਰਾਂ ਤੇ ਲੱਗ ਜਾਵੇ ਹਨਾ। ਉਹ ਚੀਜ਼ ਵੀ ਦੇਖਣੀ ਆ ਵੀ ਇੱਕ ਆਪਾਂ ਇਹ ਨਹੀਂ ਹੈਗਾ ਵੀ ਸੀਜ਼ਨ ਹੀ ਦੇਖਣਾ ਵੀ ਕਣਕ ਕੰਮੇ ਚੱਲ ਜਾਵੇ ਬਸ, ਮਸ਼ੀਨ ਦਾ ਕੀ ਆ ਨਾ, ਉਹ ਕੰਮ ਆਪਣਾ ਹੈ ਨਹੀਂ ਹਨਾ। ਆਪਾਂ ਆਪਣੇ ਤੇ ਕਿਹੜਾ ਕੋਈ ਪ੍ਰੈਸ਼ਰ ਆ ਜ਼ਿਆਦੇ ਵੀ ਮਸ਼ੀਨਾਂ ਇੰਨੇ ਉਹ ਨਾਲੇ ਹਲ ਬਾਈ ਉਹਦੇ ਢਾਈ ਤਿੰਨ ਸੌ ਕਿਲੋਮੀਟਰ ਪੈਂਦਾ ਹਨਾ, ਜਾ ਕੇ ਦਸ ਬਾਰਾਂ ਦਿਨ ਘੱਟੋ ਘੱਟ ਵੀ ਤਿੰਨ ਸੌ ਕਿਲੋਮੀਟਰ ਦਾ ਗੇੜ ਪਊਗਾ ਜੇ ਆਪਾਂ ਜਾਈਏ ਇੱਥੇ ਤੇ। ਮੈਨੂੰ ਰਾਤ ਕੱਲ੍ਹ ਦਾ ਇੱਕ ਵੀਰ ਆਪਣਾ ਫੋਨ ਲਾਈ ਜਾਂਦਾ ਵੀਡੀਓ ਦੇਖਣ ਵਾਲਾ ਹੀ, ਕਹਿੰਦਾ ਯਾਰ ਬਾਈ ਗਾਹਾਂ ਨੂੰ ਆ ਜਾ ਤੂੰ। ਮੈਂ ਕਿਹਾ ਨਹੀਂ ਬਾਈ, ਮੈਂ ਉਰੇ ਸੈੱਟ ਆ ਵੀ ਇੱਥੇ ਤੇ ਬਾਅਦ ਨਾ, ਇੱਥੇ ਤੇ ਬਾਅਦ ਵੀ ਕਿਆ ਪਤਾ ਆਪਾਂ ਨੂੰ ਵਿਚਾਲੇ ਹੀ ਛੱਡ ਕੇ ਭੱਜਣਾ ਪੈਣਾ ਉਰੇ ਵੀ, ਵੀ ਜਿਵੇਂ ਆਪਣਾ ਫਾਰਮ ਵਾਲਾ ਏਰੀਆ ਨਾ ਉਹ ਸਾਰਾ ਉਹ ਚੱਲ ਪੈਣਾ ਇੱਥੇ ਤੇ, ਸ਼ਾਇਦ ਮੈਨੂੰ ਲੱਗਦਾ ਵੀ ਵਿਚਾਲੇ ਹੀ ਜਾਣਾ ਪਊਗਾ। ਬਾਕੀ ਮਹਾਰਾਜ ਦੀ ਜਿਵੇਂ ਜਿਵੇਂ ਹੈ ਨਾ ਦਾਣਾ ਪਾਣੀ ਉਹਨਾਂ ਨੇ ਲਿਖਿਆ ਵੀ ਕਿੱਥੇ ਕਿੱਥੇ ਦਾ, ਉੱਥੀ ਉੱਥੀ ਚੁਗਣਾ, ਬੰਦਾ ਤਾਂ ਕੁਛ ਨਹੀਂ ਕਰ ਸਕਦਾ। ਆਪਾਂ ਤਾਂ ਇੱਕ ਸਿਰਫ ਇਹਨਾਂ ਦੀ ਤਿਆਰੀ ਕਰ ਸਕਦੇ, ਇਹਨਾਂ ਦੇ ਮਸ਼ੀਨਾਂ ਤੇ ਜ਼ੋਰ ਲਾ ਸਕਦੇ ਆ, ਉਹਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਕਿਸੇ ਦਾ। ਬਾਕੀ ਇਹਦੀ ਰਿਪੇਅਰ ਆ ਨਾ ਕਰਨੇ ਤੋਂ ਬਾਅਦ ਲੱਗੇ ਹੋਏ ਤੇ ਇਹਦਾ ਮਾੜਾ ਮੋਟਾ ਤੁਹਾਨੂੰ ਪਤਾ ਹੀ ਹੈ ਨਾ, ਪੁਰਾਣੀ ਮਸ਼ੀਨਰੀ ਦਾ ਤਾਂ ਕੋਈ ਨਾ ਕੋਈ ਚੂਲ ਢਿੱਲੀ ਹੋ ਰਹਿੰਦੀ ਆ, ਉਹ ਚੂਲੇ ਕਸਣ ਲੱਗੇ ਹੋਏ ਰਹਿੰਦੀ। ਚਲੋ ਪੰਦਰਾਂ ਦਿਨ ਹੋ ਗਏ ਵੀ, ਨਾਲੇ ਰਿਪੇਅਰ ਆ ਨਾ ਪਿੰਡ ਕਿੰਨੀ ਵਧੀਆ ਕਰਕੇ ਲਿਆਏ। ਤੇ ਆਪਾਂ ਨਾ ਆਪਣੀ ਸ਼ਾਫਟ ਆਹ ਸ਼ਾਫਟ ਆ ਨਾ ਜਿਹੜੀ, ਸੋ ਝੋਨੇ ਦੇ ਸੀਜ਼ਨ ਸ਼ਾਫਟ ਆਪਣੀ ਮੁੱਕੀ ਵੱਲ ਚੂੜੀ ਖਰਾਬ ਹੋ ਗਈ ਦੀ ਇਹਦੀ, ਜਿਹੜੀ ਆਪਣੇ ਆਹ ਲੱਗਿਆ ਮੂਹਰੇ ਕਮਲਾ ਜਿਹਾ, ਇਹਦੀ ਚੂੜੀ ਖਰਾਬ ਹੋਣ ਕਰਕੇ ਆਪਾਂ ਸ਼ਾਫਟ ਇਹ ਨਵੀਂ ਪਾ ਦਿੱਤੀ। ਇਹ ਸ਼ਾਫਟ ਪਾਈ ਦੀ ਸੀਜ਼ਨ ਦੇ ਵਿੱਚ, ਉੱਥੇ ਬਾਈ ਨਾ ਨਾ ਦੇਖ ਨਹੀਂ ਹੋਇਆ ਇਹਦਾ ਐਡਜਸਟਮੈਂਟ, ਇਹਦੀ ਬਿਲਕੁਲ ਨਹੀਂ ਦੇਖ ਹੋਈ। ਬਸ ਲਿਆ ਕੇ ਸ਼ਾਫਟ ਪਾ ਕੇ ਫਟਾਫਟ ਬਲੇਡ ਪਾ ਕੇ ਹੀ ਚਲਾਤਾ ਕੰਮ, ਵੀ ਇਹਨੇ ਲਾਸਟ ਤੇ ਜਾ ਕੇ ਸਟੈਪ ਤੋੜਤੀ, ਨਵੀਂ ਸਟੈਪ ਸਟੈਪ ਤੋੜੀ। ਪਹਿਲਾਂ ਤਾਂ ਮੈਨੂੰ ਲੱਗਿਆ ਵੀ ਰੀਲ ਦੇ ਚੱਕਰ ਆ ਜਿਹੜੇ ਹੈ ਨਾ, ਇਹ ਕਟਰ ਦੇ ਚੱਕਰ ਆ, ਜਿਹੜੇ ਪੁਲੀਆਂ ਆਪਾਂ ਮੱਕੀ ਵਾਲਾ ਕਟਰ ਦੀ ਸੈਟਿੰਗ ਕਰੀ ਹੋਈ ਇਹਦੀ ਗਿਆਰਾਂ ਔਰ ਨੌ ਇੰਚੀ, ਵੀ ਉਹਦੇ ਕਰਕੇ ਗੀੜਾ ਜ਼ਿਆਦਾ ਪੈ ਬਣ ਗਿਆ। ਹੁਣ ਆਪਾਂ ਜਿਹੜੀ ਪੁਲੀਆਂ ਇਹਦੀਆਂ ਉਹ ਵੀ ਹਨਾ ਇਹਦੇ ਨਾਲ ਆਈਆਂ ਤੇ ਜਿਹੜੀਆਂ ਦੇ ਵੀ ਮੂਹਰੇ ਸੱਤ ਇੰਚੀ ਆ, ਪਿੱਛੇ ਅੱਠ ਇੰਚੀ ਆ, ਜਿਵੇਂ ਕੰਪਨੀ ਚੋਂ ਮੰਨ ਲਓ ਕੰਪਨੀ ਨੇ ਵੀ ਕਹਿ ਸਕਦੇ ਆਪਾਂ, ਜਿਵੇਂ ਆਪਾਂ ਲਈ ਆ ਕਹਿ ਦਈਏ ਚਾਹੇ ਵੀ ਉਦਾਂ ਹੀ ਮਸ਼ੀਨਾਂ ਆਪਣੀਆਂ ਆ ਗਈਆਂ, ਉਦਾਂ ਹੀ ਚੱਲਦੀ ਸੀ ਹੈ ਨਾ, ਵਧੀਆ ਚੱਲਦੀ ਸੀ। ਜਿੱਦਾਂ ਦੀ ਇਹ ਸ਼ਾਫਟ ਪਾਈ ਆ ਉਦਾਂ ਤੇ ਇਹ ਗੜਬੜ ਲੱਗ ਗਈ ਦੀ ਕਰਨ। ਹੁਣ ਹੈਗਾ ਤਾਂ ਬਾਈ ਟਾਈਮ ਵਿਹਲੇ ਤੇ ਕੱਲ ਫੇਰ ਇਹਦੀ ਮੁਰੰਮਤ ਕਰੀ। ਇਹਦੀ ਮੁਰੰਮਤ ਕਿਵੇਂ ਕਰੀ ਵੀ ਫਿੱਟ ਕਰਿਆ ਬਲੇਟ, ਕੱਲ ਕਟਰ ਦਾ ਗੇੜਾ ਪਾਇਆ ਹਨਾ, ਵੀ ਮਨ ਨੂੰ ਨਹੀਂ ਲੱਗਿਆ ਕੰਮ ਕਰਿਆ। ਬਸ ਫਿਰ ਕੱਲ ਇਹਦਾ ਖੋਲ ਕਲਈਆ ਪਾਲਾ ਫਿੱਟ ਕਰ ਲਾ, ਪਾਲਾ ਫਿੱਟ, ਘੱਟੋ ਘੱਟ ਵੀ ਸੱਤ ਅੱਠ ਵਾਰ ਫਿੱਟ ਕਰਿਆ ਹੋਣਾ। ਹੋਣ ਤੋਂ ਬਾਅਦ ਵੀ ਜਿਹੜੀ ਇਹਦੀ ਸੈਟਿੰਗ ਆ ਨਾ ਐਨ ਓਕੇ ਹੋ ਗਈ ਦੀ। ਉਹਦੇ ਬਾਅਦ ਫਿਰ ਮੁੜ ਕੇ ਹਨੇਰਾ ਹੋ ਗਿਆ, ਅਸੀਂ ਲੱਗੇ ਹੀ ਨਹੀਂ ਹੈਗੇ ਹਨਾ। ਹੁਣ ਕਈ ਬਾਈ ਆਪਣੇ ਆਪਾਂ ਕਹਿ ਦਿੰਦੇ ਆ ਵੀ ਯਾਰ ਸ਼ਾਫਟ ਨਵੀਂ ਪਾਈ ਆ ਬਾਈ, ਸੂਤਰ ਨਹੀਂ ਆਉਂਦਾ ਇਹ। ਸੂਤਰ ਕਿਉਂ ਨਹੀਂ ਆਉਂਦਾ ਬਾਈ ਇਹ? ਹੁਣ ਜਿਹੜਾ ਸਾਡਾ ਵੀ ਆ ਨਾ ਆਹ ਸ਼ਾਫਟ ਆ ਜਿਹੜੀ ਚਮਟਾ ਸ਼ਾਫਟ ਆ, ਇਹ ਕੁਛ ਨਹੀਂ ਜਿੱਕਣਾ ਆਈ ਦੀ ਹੈ ਨਾ, ਤੁਹਾਨੂੰ ਦੱਸਿਆ ਸੀਜ਼ਨ ਦੇ ਵਿੱਚ ਉੱਕਣੇ ਪਾ ਕੇ ਚਲਾ ਲਈ। ਇਹ ਨਾ ਥੋੜੀ ਜਿਹੀ ਸ਼ਾਫਟ ਅੱਗੇ ਪਿੱਛੇ ਨੂੰ ਧੱਕ ਮਾਰਦੀ, ਐਂ ਮਾਰਦੀ ਸੀ ਵੀ ਇੱਕ ਪਾਸਾ ਪਿੱਛੇ ਨੂੰ ਖਿੱਚਦਾ ਤਾ ਜਦੋਂ ਕਮਲੇ ਨੂੰ ਗੇੜਾ ਆਉਂਦਾ ਤਾਂ ਉੱਪਰ ਥੱਲੇ ਜਾਂਦਾ, ਅੰਦਰ ਨੂੰ ਖਿੱਚਦਾ ਤਾ, ਉੱਤੇ ਜਾਂਦਾ ਬਾਹਰ ਨੂੰ ਧੱਕ ਮਾਰਦਾ ਤਾ।
ਨਾਲੇ ਤਾਂ ਬਾਈ ਸਟੈਪ ਆ ਜਿਹੜੀ ਹੈ ਨਾ, ਇਹ ਸਟੈਪ ਨੂੰ ਐ ਸਿੱਧੀ ਚੱਲਦੀ ਚੱਲਦੀ ਪਿੱਛੇ ਨੂੰ ਐ ਬੜਾ ਖਲਾਉਂਦਾ ਐ। ਸਟੈਪ ਤਾਂ ਟੁੱਟਣੀ ਓ ਆ ਨਾ, ਸਟੈਪ ਜਿਹੜੀ ਰੇਲ ਜੀ ਉਹ ਵੀ ਸਿੱਧੀ ਚੱਲੇ ਚੱਲੇ, ਬਲੇਡ ਪੱਤ ਸੁੱਤਾ ਪਿਆ ਚੱਲੇ ਉਹਦੇ ਵਿੱਚ ਵੀ। ਕੱਲ ਤੁਹਾਡੇ ਮਨ ਨੂੰ ਟੈਨਸ਼ਨ ਰਹੀ ਵੀ ਯਾਰ ਬਲੇਡ ਇਹ ਕਾਮਯਾਬ ਨਹੀਂ ਹੋਣਾ ਹੈਗਾ। ਮੈਂ ਕਿਹਾ ਵੀ ਲਾ ਲਓ ਇਹਨੂੰ, ਲਾ ਕੇ ਯਾਰ ਇਹਦੀ ਸੈਟਿੰਗ ਦੇਖੀ ਹੈ ਨਾ, ਇੱਥੇ ਨੂੰ ਆਹ ਨਵੀਂ ਫਿੰਗਰ ਲਾਈ ਆਪਾਂ, ਫਿੰਗਰ ਦਾ ਇਹਨੇ ਹੈੱਡ ਉਹ ਹਿਸਾਬ ਨਾਲ ਇੰਨਾ ਘਸਾ, ਫਿੰਗਰ ਇੰਨੀ ਘਸਾਤੀ ਹੈੱਡ ਨੇ ਵੀ ਇਸ ਤਾਂ ਮਸ਼ੀਨ ਹੈ ਘੱਟੋ ਘੱਟ ਵੀ ਪੰਜ ਚਾਰ ਮਿੰਟ ਲੀਵਰ ਲਾਇਆ ਉਹ, ਜ਼ਿਆਦਾ ਨਹੀਂ ਲਾਇਆ ਉਹ। ਫਿਰ ਰਾਤ ਇਹਦੀ ਐਨ ਕਰਕੇ ਐਡਜਸਟਮੈਂਟ ਐਨ ਪੂਰਾ ਪੱਧਰਾ ਇਹਨੂੰ ਸੁੱਤੇ। ਹੁਣ ਇਹ ਬਿਲਕੁਲ ਵੀ ਮਾੜਾ ਇੱਕ ਇੱਕ ਸੂਤ ਕੇ ਅੱਧਾ ਸੂਤ ਵੀ ਅੱਗੇ ਪਿੱਛੇ ਨਹੀਂ ਹੁੰਦਾ। ਉਹ ਕਿਵੇਂ ਹਟਿਆ, ਆ ਜਾਓ ਹੁਣ ਤੁਹਾਨੂੰ ਉਹ ਵੀ ਦਿਖਾ ਦਿੰਦਾ ਨਾ ਬਾਈ। ਆਪਾਂ ਕਈ ਵੀਰੇ ਕਹਿ ਦਿੰਦੇ ਆ ਨਾ ਵੀ ਬਾਈ ਪਿੱਛੇ ਸਪੈਸਰ ਨਹੀਂ ਚਾਹੀਦਾ, ਜਿਹੜਾ ਪਿਛਲੇ ਪਾਸੇ ਸਪੈਸਰ ਆਉਂਦਾ ਵੀ ਸਭ ਬੈਰਿੰਗਾਂ ਤੋਂ ਪਹਿਲਾਂ ਸਪੈਸਰ ਨਹੀਂ ਪੈਣਾ ਹੈਗਾ, ਪਾਈ ਨਾ। ਹੁਣ ਕਈ ਵੀਰੇ ਨਾ ਜਿਹਦੇ ਯਾਰ ਕਈ ਮਸ਼ੀਨਾਂ ਕਈ ਸ਼ਾਫਟਾਂ ਦੇ ਵਿੱਚ ਇਹ ਪੈਂਦਾ ਨਹੀਂ, ਠੀਕ ਆ, ਕਈਆਂ 'ਚ ਇਹ ਪੈਂਦਾ, ਕਈਆਂ 'ਚ ਇਹ ਪੱਤੇ ਵਰਗਾ ਹੀ ਪੈਂਦਾ, ਪਤਲਾ ਹੀ ਜਿਵੇਂ ਛਿੰਮੇ ਪੈਂਦੀ ਆ ਚਾਦਰ ਦੀ, ਕਈ ਵਾਰੀ ਇਹ ਮੋਟਾ ਪੈ ਜਾਂਦਾ, ਕਈ ਵਾਰ ਐਮ ਐਮ ਚ ਪੈਂਤੀ ਚਾਲੀ ਐਮ ਐਮ ਦਾ ਵੀ ਪੈ ਜਾਂਦਾ ਨਾ। ਬਾਕੀ ਹੁਣ ਜਿਹੜਾ ਇਹਦੇ ਵਿੱਚ ਆਪਾਂ ਪਿੱਛੇ ਸਪੈਸਰ ਆ ਹਨਾ, ਦੋ ਸਪੈਸਰ ਪਤਲੇ ਪਤਲੇ ਰੁਪਈਏ ਵਰਗੇ, ਪਹਿਲਾਂ ਇੱਕ ਸਪੈਸਰ ਰੱਖਿਆ ਥੋੜੀ ਜਿਹੀ ਘਟ ਗਈ, ਫਿਰ ਜਮਾਂ ਹੀ ਕੱਢੇ ਵੱਧ ਗਈ, ਫਿਰ ਦੋ ਸਪੈਸਰ ਰੱਖਣੇ ਤੋਂ ਬਾਅਦ ਇਹਦੀ ਬਿਲਕੁਲ ਸੈਟਿੰਗ ਆ ਗਈ, ਉਹ ਐਨ ਓਕੇ ਹੈਗਾ ਇਹਦੀ, ਇਹਨੂੰ ਟੈਨਸ਼ਨ ਨਾ ਹੁਣ। ਇਹ ਦੋ ਸਪੈਸਰ ਪਿੱਛੇ ਪਾਏ। ਹੁਣ ਜਿਹੜਾ ਗਰੀਸ ਤੇ ਆਪਾਂ ਕਹਿ ਦਿੰਦੇ ਆ ਨਾ ਵੀ ਯਾਰ ਗੱਬੇ ਸਪੈਸਰ ਲਾਜ਼ਮੀ ਹੁੰਦਾ, ਉਹ ਆਪਾਂ ਕੀ ਅੱਗੇ ਬਾਈ ਛੋਟਾ ਪਾਇਆ ਹੋਇਆ ਤਾ ਇਹਦੇ। ਹੁਣ ਆਪਾਂ ਸਪੈਸਰ ਆ ਨਾ ਜਿਹੜਾ ਵੱਡਾ ਵੀ ਇਹ ਬੈਰਿੰਗ ਹੁੰਦਾ ਜਿਹੜੇ ਬੱਤੀ ਦੋ ਸੌ ਅੱਠ ਦੇ ਬੈਰਿੰਗ, ਆਪਾਂ ਵਿਚਾਲੇ ਵਾਲੀ ਕੋਨ ਆ ਜਿਹੜੀ ਉਹਦੇ ਵਿੱਚ ਸਪੈਸਰ ਪਾ ਦਿੰਦੇ ਆ, ਉਹ ਉਹ ਬੈਰਿੰਗ ਇੱਕ ਦੂਜੇ ਨਾਲ ਮਿਲਦੇ ਨਹੀਂ ਹੁੰਦੇ ਹਨਾ, ਵੀ ਅੰਦਰੋਂ ਮਿਲਦੇ ਆ ਬਾਹਰੋਂ ਨਹੀਂ ਮਿਲਦੇ ਹੁੰਦੇ। ਸਪੈਸਰ ਆ ਜਿਹੜਾ ਵਿੱਚ ਵਾਲਾ ਉਹ ਵੀ ਉਹ ਵੀ ਘੱਟ ਕੰਮ ਕਰਦਾ। ਜਿਹੜਾ ਨਾ ਆਪਾਂ ਸਪੈਸਰ ਬੜਾ ਸਪੈਸਰ ਪਾਉਣਾ ਉੱਪਰਲੀ ਕੋਨ ਨਾਲ, ਬੜੀ ਕੋਨ ਨਾਲ ਗੱਬੇ, ਉਹ ਬਾਈ ਜ਼ਿਆਦਾ ਕੰਮ ਕਰਦਾ। ਉਹ ਹੁਣ ਸਪੈਸਰ ਹੁਣ ਲੈ ਕੇ ਆਉਂਗਾ ਜਾ ਕੇ, ਉਹ ਸਪੈਸਰ ਇਹਦੇ ਵਿੱਚ ਦੇ ਕੇ ਹਨਾ ਵੀ ਐਨ ਜਿਹੜੀ ਤਸੱਲੀ ਸੈਟਿੰਗ ਤੇ ਇਹਦੀ ਉਹ ਹੋ ਗਈ। ਬਾਕੀ ਤੁਹਾਨੂੰ ਬਲੇਡ ਹਨਾ ਚੱਲਦਾ ਦਿਖਾਵਾਂਗੇ ਵੀ। ਬਾਕੀ ਹੋਰ ਤਰ੍ਹਾਂ ਸਾਰਾ ਕੰਮ ਕਾਰ ਤੁਹਾਨੂੰ ਪਤਾ ਵੀ ਦਸ ਪੰਦਰਾਂ ਦਿਨ ਇਹਦੇ ਲਾ ਕੇ ਲਿਆਏ ਆ ਉੱਥੇ। ਫਿੰਗਰਾਂ ਫੁੰਗਰਾਂ ਜਿਹੜੀਆਂ ਇਹਦੀਆਂ ਹੈਗੀਆਂ ਨੇ ਮਾੜੀ ਮੋਟੀਆਂ ਕੱਚ ਬੱਚ, ਉਹ ਵੀ ਵਧੀਆ। ਤੇ ਉਹ ਲੱਭੇ ਨਹੀਂ ਬੋਝੇ ਤੁਹਾਨੂੰ ਫਿੰਗਰਾਂ ਉਹ ਫਰੌਂਗਾਂ ਵਾਲੇ
ਨਹੀਂ ਬਈ, ਦਿਖੇ ਨਹੀਂ ਹੋਣਗੇ, ਵਿੱਚ ਹੀ ਹੋਣਗੇ, ਲੱਭ ਲੈਂਦੇ ਆ।
ਹੈਂ ਲਿਆਉਣੇ ਯਾਰ, ਉਹ ਵੀ ਲਾਈਏ, ਡੱਕ ਡੱਕ ਕਰਦੇ ਆ ਉਹ ਵੀ ਹੈਂ, ਲਿਆਵਾਂਗੇ ਦਸ ਬਾਰਾਂ ਬੋਝ ਨਵੇਂ ਲਾ ਦਿਓ ਹੈ ਕਿ ਨਹੀਂ।
ਲਾ ਦਿਓ ਬਈ, ਕੋਈ ਚੱਕਰ ਨਹੀਂ। ਹੂੰ, ਹਾਂ, ਲਿਆਇਓ ਬਈ, ਕੋਈ ਨਾ ਪਾ। ਹੂੰ।
ਬਾਕੀ ਇਹਦਾ ਕਟਰ
ਕਹਿੰਦੇ ਜੀ ਇੱਧਰੋਂ ਮਿਲੂਗੇ ਸ਼ਹਿਰ ਚੋਂ।
ਜਾਂ ਲਿਆ ਫੇਰ ਇੱਧਰੋਂ ਗਿਆ
ਕਿੰਨਾ ਕੁ ਦੂਰ ਹੈ ਇੱਧਰ?
ਆ ਨਾਲੇ ਆ ਗੱਗੂ ਦੀ ਮਸ਼ੀਨ ਖੜੀ ਇੱਥੇ।
ਹਾਂ, ਸਰਪੰਚ ਦਾ ਨੰਬਰ ਆਇਆ ਤੁਹਾਡੇ ਕੋਲ, ਫੋਨ ਕਰਿਆ ਬੰਦੇ ਮਿਸ ਕਾਲ ਆਈ ਹੋਈ ਆ।
ਆਈ ਹੋਈ ਆ ਬਈ, ਅੰਦਰ ਪਿਆ ਤੁਹਾਨੂੰ।
ਅੱਛਾ ਚੱਲ ਮੈਂ ਚੱਕਦਾ। ਬਾਕੀ ਇਹਦਾ ਨਾ ਹੋਰ ਸਾਰਾ ਸਿਸਟਮ ਓਕੇ ਕਰਤਾ, ਓਕੇ ਆਹੀ ਕੱਚ ਰਹਿ ਗਈ ਦੀ ਇਹਦੀ ਰਾਣੀ ਦੀ। ਬਾਕੀ ਮਹਾਰਾਜ ਰੱਖੇ ਸੁੱਖ ਨਾ ਵੀ, ਬਾਕੀ ਤਾਂ ਜੋ ਕਰਮਾਂ ਦੀ ਆ ਨਾ ਵੀ ਆਪਾਂ ਦਾ ਫੇਰ ਉੱਥੀ ਗੱਲ ਆ ਗਈ ਵੀ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਜ਼ੋਰ ਲਾ ਸਕਦੇ ਹਾਂ ਨਾ। ਮੈਂ ਹੁਣ ਤੁਹਾਡੇ ਸਾਹਮਣੇ ਕੋਈ ਇਹਦੇ ਵਿੱਚ ਕੱਚ ਨਹੀਂ ਛੱਡੀ। ਆ ਗੋਡੇ ਵਾਲੇ ਬੈਰਿੰਗ ਵੀ ਹੈ ਨਾ, ਇਹ ਵੀ ਐਨ ਸਾਰੇ ਗੋਡੇ ਗੁੱਡੇ ਵਾਲੇ ਬੈਰਿੰਗ ਐਨ ਓਕੇ ਕਰਕੇ ਕੰਪਲੀਟ ਵੀ ਇੰਜਣ ਤੋਂ ਲੈ ਕੇ ਐਤਕੀ ਦਾ ਸਾਰਾ ਹੀ ਕੰਮ ਆ ਜਿਹੜਾ ਹਨਾ ਹੋ ਗਿਆ। ਬਾਕੀ ਬਲੋਰ ਵਾਲੀ ਹਵਾ ਘੱਟ ਆ ਜਿਹੜੀ ਹੈ ਨਾ, ਇਹ ਕਈ ਸਾਰੀਆਂ ਮਸ਼ੀਨਾਂ ਦੀ ਆਉਂਦੀ ਆ ਦਿੱਕਤ ਇਹ। ਮੈਨੂੰ ਕਈ ਫੋਨ ਆਏ ਐਤਕੀ ਵੀ ਬਾਈ ਯਾਰ ਹਵਾ ਨਹੀਂ ਮਸ਼ੀਨ ਬਣਾਉਂਦੀ। ਹੁਣ ਬਾਈ ਇਹ ਪੁਲੀ ਆ ਨਾ ਜਿਹੜੀ ਇਹਦੀ ਉੱਪਰਲੀ ਆ ਨਾ, ਇਹ ਸਾਢੇ ਅੱਠ ਇੰਚ ਨਾ ਸੌਰੀ ਸਾਢੇ ਅੱਠ ਇੰਚੀ ਆ, ਨੌ ਸਵਾ ਨੌ ਇੰਚੀ ਆ ਜਿਹੜੀ ਬੜੀ ਪੁਲੀ ਆ। ਥੱਲੇ ਹੈਗੀ ਆ ਚਾਰ ਇੰਚੀ ਪੁਲੀ। ਹੁਣ ਜੇ ਚਾਰ ਤੋਂ ਆਪਾਂ ਤਿੰਨ ਕਰਦੇ ਆ ਬਾਈ ਤਾਂ ਉਹ ਸਲਿੱਪ ਕਰਦੀ ਆ, ਸਲਿੱਪ ਐਂ ਕਰਦੀ ਆ ਵੀ ਗੇੜ ਪੁਲੀ ਜ਼ਿਆਦਾ ਛੋਟੀ ਹੋ ਗਈ। ਹੁਣ ਮੇਰੀ ਸਲਾਹ ਹੈ ਵੀ ਥੱਲੇ ਜਿਹੜੀ ਚਾਰ ਦੀ ਇਹਨੂੰ ਰਹਿਣ ਦੀ, ਜਿਹੜੀ ਉੱਪਰ ਵਾਲੀ ਆ ਦਸ ਦੀ ਇਹਨੂੰ ਆ ਕਰ ਲਈਏ। ਅੱਜ ਦਸ ਇੰਚੀ ਪੁਲੀ ਲਿਆ ਕੇ ਇਹਦੀ ਆ ਨਾ, ਇਹਨੂੰ ਦਸ ਤੇ ਚੜਾ, ਦਸ ਇੰਚੀ ਪੁਲੀ ਪਾ ਕੇ ਉੱਪਰ ਥੱਲੇ ਚਾਰ ਦੀ ਕਰਕੇ ਇੱਕ ਵਾਰ ਕਰਕੇ ਦੇਖਾਂਗੇ, ਚਲਾ ਕੇ ਦੇਖਾਂਗੇ ਵੀ ਸੈੱਟ ਆ। ਉਦੋਂ ਬਾਅਦ ਫਿਰ ਓਕੇ ਦੀ ਰਿਪੋਰਟ ਹੋ ਜੂਗੀ ਇਹਦੀ ਵੀ। ਬਾਕੀ ਅੱਜ ਸਰਪੰਚ ਸਾਹਿਬ ਦਾ ਸਾਡੇ ਦਾ ਮੈਸੇਜ ਆਇਆ, ਮੈਂ ਰਾਜੂ ਹੁਣ ਕਹਿ ਕੇ ਗਿਆ ਨਾ ਵੀ ਕਣਕ ਦੇਖ ਕੇ ਜਾਓ ਆ ਕੇ, ਵੀ ਜੇ ਵੱਢਣ ਵਾਲੀ ਆ ਅੱਜ ਇਹਦਾ ਹੀ ਮੂਰਤ ਕਰਾਂਗੇ ਪਹਿਲਾਂ ਹਨਾ। ਵੀ ਉਹ ਤਾਂ ਚਲੋ ਤੁਹਾਨੂੰ ਪਤਾ ਹੀ ਆ, ਉਹਦੇ ਵਿੱਚ ਤਾਂ ਸਾਰਾ ਕੁਝ ਨਵਾਂ ਹੀ ਆ ਨਾ, A to Z ਨਵਾਂ। ਵੀ ਇਹਦੀ ਇੱਕ ਵਾਰ ਮੂਰਤ ਪਹਿਲਾਂ ਸ਼ੁਰੂਆਤ ਇਹਦੀ ਕਰਾਂਗੇ, ਜੇ ਕਿਤੇ ਲਵੇ ਖੇਤ ਹੋਇਆ ਤਾਂ ਫਿਰ ਦੋਨਾਂ ਨੂੰ ਲਾਵਾਂਗੇ। ਬਾਕੀ ਕੰਮ ਐ ਵੀ ਇੱਕ ਦੋ ਦਿਨ ਦੇ ਵਿੱਚ ਨਾ ਕੰਮ ਜਿਹੜੇ ਟੁੱਟ ਭੱਜ ਆ ਚੱਲ ਜੂਗੀ। ਬਾਕੀ ਤੁਹਾਨੂੰ ਪਤਾ ਹੀ ਹੈ ਨਾ ਵੀ ਐਮਪੀ ਦੇ ਵਿੱਚ ਤਾਂ ਬਾਈ ਜਦੋਂ ਸੀਜ਼ਨ ਚੱਲਦਾ ਸਮਝ ਲਓ ਫਿਰ ਪਟਾਕਾ ਹੀ ਪੈਂਦਾ। ਇਹ ਨਹੀਂ ਪਤਾ ਵੀ ਜਿਹੜਾ ਸੀਜ਼ਨ ਮਹੀਨੇ ਦਾ ਉਹ ਪੰਜ ਦਿਨਾਂ 'ਚ ਖਤਮ ਹੋ ਜਾਵੇ ਜਾਂ ਪੰਦਰਾਂ ਦਿਨ ਦਾ ਸੀਜ਼ਨ ਆ ਉਹ ਵੀਹ ਦਿਨ 'ਚ ਵੀ ਹੋ ਜਾਂਦਾ, ਕਈ ਵਾਰੀ ਲੇਟ ਫੇਟ ਵੀ ਹੋ ਜਾਂਦਾ। ਬਾਕੀ ਇਹਦੇ ਟਾਇਰ ਆ ਜਿਹੜੇ ਆ ਨਾ, ਇਹ ਆਪਾਂ ਜਿਹੜੇ ਕਰਤਾਰ ਕੰਪਨੀ 'ਚੋਂ ਲਿਆਂਦੇ ਸੀ ਨਾ ਵੱਡੇ ਨੌ ਸੋਲਾਂ ਦੇ, ਉਹੀ ਲਾਤੇ। ਕੁਛ ਇਹਦਾ ਵੀ ਹੋ ਜਾਂਦਾ ਨਾ ਵੀ ਅੱਗੇ ਇਹਦੇ ਛੋਟੇ ਟਾਇਰ ਤੇ ਹੁਣ ਵੀ ਬੜਿਆਂ ਟਾਇਰਾਂ ਕਰਕੇ ਮਸ਼ੀਨ ਪਿੱਛੋਂ ਚੱਕੀ ਗਈ, ਤਾਂ ਕਰਕੇ ਵੀ ਵੀ ਮਾਲ ਵਿੱਚ ਰੁਕਦਾ ਵਾ। ਉਹਦੇ ਕਰਕੇ ਥੋੜ੍ਹੀ ਬਲੋਰ ਦੀ ਹਵਾ ਨਾ ਵਧਾਉਣੀ ਪੈਣੀ ਆ ਵੀ ਪੰਜਾਹ ਕੁ ਚੱਕਰ ਇੰਜਣ ਦੇ ਰੱਖਾਂਗੇ ਉੱਤੇ। ਉਹਦੇ ਬਾਅਦ ਜਿਹੜਾ ਹੁਣ ਆਪਣੇ ਸੀਪਾਂ ਵਗੈਰਾ ਸਾਰਾ ਦਾ ਉਹੀ ਸਿਸਟਮ ਆ ਨਾ। ਚਲੋ ਬਾਕੀ ਠੰਡ ਦੇ ਚੱਕਰ ਦੇ ਵਿੱਚ ਆ ਦੇਖ ਲਓ ਬਾਈ, ਦੋ ਦੋ ਕੰਬਲ ਜੋੜ ਕੇ ਪਈਦਾ, ਦੋ ਦੋ ਆਹ ਦੇ ਦੋ ਦੋ ਕੰਬਲ ਕੰਬਲ ਕਹੇ ਡਬਲ ਬੈੱਡ ਦਾ ਕੰਬਲ, ਇਹਦੇ ਵਿੱਚ ਵੀ ਦੋ ਕੰਬਲ ਲਾ ਕੇ ਠੰਡ ਹਟਦੀ ਆ। ਫੇਰ ਵੀ ਤੜਕੇ ਜਿਹਨੂੰ ਆ ਕੇ ਵੀ ਇੰਨੀ ਠੰਡ ਲੱਗਦੀ ਆ, ਤੁਸੀਂ ਗੱਲ ਛੱਡ ਦੋ। ਸਾਜਰੇ ਪਏ ਜਿਵੇਂ ਆਪਣੇ ਪੰਜਾਬ ਦੇ ਵਿੱਚ ਆ ਨਾ, ਘੰਟਾ ਡੇਢ ਘੰਟਾ ਆਪਾਂ ਧੁੱਪਾਂ ਸੇਕਦੇ ਆ ਪਹਿਲਾਂ ਉੱਠਣ ਤੋਂ ਪਹਿਲਾਂ ਕੰਮ ਕਰਨ ਤੋਂ, ਉਹੀ ਕੰਮ ਇੱਥੇ ਆ ਵੀ ਪਹਿਲਾਂ ਘੰਟਾ ਡੇਢ ਘੰਟਾ ਆਪਾਂ ਨੂੰ ਧੁੱਪ ਸੇਕਣੀ ਪੈਂਦੀ ਆ, ਫੇਰ ਜਾ ਕੇ ਕਿਤੇ ਹਨਾ ਵੀ ਸਹੀ ਹੁੰਦਾ ਸਰੀਰ ਦਾ ਟੈਂਪਰੇਚਰ। ਚਲੋ ਬਾਕੀ ਉਹਨੂੰ ਚਲਾਵਾਂਗੇ ਯਾਰ ਹਨਾ ਨਵੀਂ ਨੂੰ, ਉਹ ਵੀ ਦੱਸਾਂਗੇ। ਇੱਕ ਵੀਰੇ ਦਾ ਹੁਣੇ ਫੋਨ ਆਇਆ ਤਾਂ ਕਹਿੰਦਾ ਯਾਰ ਲੋਕਲ ਦੀ ਮਸ਼ੀਨ ਲਈ ਹੋਣੀ ਆ, ਹੁਣੇ ਅਜੇ ਫੋਨ ਆਇਆ ਵੀਰੇ ਦਾ, ਕਹਿੰਦਾ ਵੀਰੇ ਯਾਰ ਵੀ ਨਾ ਮੀਟਰ ਤੇ ਜਿਹੜਾ ਬੀ ਐਸ ਫੋਰ ਦਾ ਮੀਟਰ ਆ ਨਾ, ਉਹ ਤੇ ਇੱਕ ਵੀਡੀਓ ਜ਼ਰੂਰ ਪਾਈ ਵੀ ਟੈਂਪਰੇਚਰ ਮੀਟਰ ਐਲ ਐ ਡਬਲਿਊ ਸਾਰੇ ਏ ਟੂ ਜ਼ੈਡ ਮੀਟਰ ਦੀ ਜਾਣਕਾਰੀ ਦੇਈ। ਕਹਿੰਦਾ ਸਾਡਾ ਮਾਲਕ ਕਹੀ ਜਾਂਦਾ ਯੂਰੀਆ ਪੈਂਦਾ ਨਹੀਂ, ਕਹਿੰਦਾ ਯੂਰੀਏ ਦੀ ਟੈਂਕੀ ਵੀ ਲੱਗੀ ਹੋਈ ਹੈ, ਸਲਾਂਸਰ ਵੀ ਦੂਜਾ ਹੀ ਲੱਗਿਆ ਹੋਇਆ। ਮੈਂ ਕਿਹਾ ਯਾਰ ਫਿਰ ਯੂਰੀਆ ਪੈਂਦਾ ਵੀ ਸੌ ਪਰਸੈਂਟ ਤਾਂ ਪੈਂਦਾ ਹੋਊਗਾ। ਬਾਕੀ ਆਇਆ ਵੀ ਹੁਣ ਬੰਦ ਵੀ ਹੋਣ ਲੱਗ ਗਿਆ ਨਾ ਯੂਰੀਆ ਹਨਾ, ਕੱਟਣ ਵੀ ਲੱਗ ਗਏ। ਕੱਟਣ ਤੋਂ ਬਾਅਦ ਜਿਹੜਾ ਯੂਰੀਆ ਕੱਟਿਆ ਗਿਆ, ਉਹ ਮਸ਼ੀਨ ਤੇਰਾ ਸਲਾਂਸਰ ਦੂਜਾ ਲੱਗਿਆ ਹੋਊਗਾ ਨਾਰਮਲ ਇਨੋ ਵਾਲਾ, ਲਾਲ ਇਨੋ ਵਾਲਾ ਹੀ ਵੀ। ਉਹਦੇ ਤੇ ਇਹ ਨਹੀਂ ਹੈਗਾ ਵੀ ਇਹ ਯੂਰੀਆ ਟੈਂਕੀ ਜਾਂ ਉਹ ਲੱਗਿਆ ਹੋਊਗਾ। ਚਲੋ ਬਾਕੀ ਹੁਣ ਪ੍ਰਸ਼ਾਦਾ ਪਾਣੀ ਚਾਚੇ ਹੋਣੀ ਤਿਆਰ ਕਰ ਰਹੇ ਆ। ਬਾਜੀ ਦਿਖਾ ਦੇ ਜਾ ਕੇ ਉਧਰ ਨੂੰ, ਦਿਖਾਇਆ ਜਾ ਕੇ ਸਾਰੀ ਵੀ ਇੱਧਰ ਨੂੰ ਆ ਜੀ।
ਹਾਂਜੀ ਚਾਚਾ ਜੀ, ਕੀ ਕਰੀ ਜਾਂਦੇ ਹੋ ਜੀ?
ਲਓ ਜੀ ਸਾਹਿਬ, ਮੈਂ ਵੀ ਸਾਡੀ ਸੰਭਲੇ ਨਾ ਬਣਾ ਦੀ ਹੁਣ ਭੈਣ ਦੀ।
ਬਸ ਠੀਕ ਹੈ ਜੀ, ਬਸ ਤਿਆਰੀ ਹੈ ਜੀ ਪ੍ਰਸ਼ਾਦੇ ਪਾਣੀ ਦੀ।
ਕਿਆ ਐਂ ਧੁੱਪ ਦੇਖਣੀ ਪੈਂਦੀ ਆ ਉਰੇ ਸਵੇਰੇ ਸਵੇਰੇ ਹੁਣ। ਨਹੀਂ ਅੱਗੇ ਕੀ ਹੁੰਦਾ ਤਾਂ ਸਾਜਰੇ ਹੀ ਪਹਿਲਾਂ ਨਹਾਉਣ ਨੂੰ ਦੇਖਦੇ ਹੁੰਦੇ ਤੇ ਹੁਣ ਪਹਿਲਾਂ ਦੇਖਦੇ ਧੁੱਪਾਂ ਕਰਦੇ ਨੇ। ਹੈ ਬੋਰ ਮੈਂ ਨਾ ਪੂਰੀ ਰਾਂਡਾ ਪੰਜਾਬ ਜਿੰਨੀ ਹੋਆ ਨਾ ਹੈ।
ਹੂੰ ਹੂੰ।
ਬਾਕੀ ਪੰਪ ਵਾਲੇ ਬਹੁਤ ਵਧੀਆ ਬੰਦੇ ਆ ਨਾ, ਸੇਠ ਹੋਣੀ ਵੀ ਇਹਨਾਂ ਨੇ ਵਿਚਾਰਿਆਂ ਨੇ ਚਲੋ ਕਮੀਆਂ ਪੇਸ਼ੀਆਂ ਵੀ ਆ ਕੇ ਪੁੱਛਦੇ, ਰਾਤ ਪੁੱਛਦੇ ਤੇ ਕਿਆ ਕਹਿੰਦੇ ਤੇ
ਹਾਂ, ਕਹਿੰਦੇ ਠੀਕ ਆ, ਕੋਈ ਲੋੜ ਤਾਂ ਨਹੀਂ ਕਿਸੇ ਚੀਜ਼ ਦੀ, ਦਿੱਕਤ ਤਾਂ ਨਹੀਂ? ਕਹਿੰਦਾ ਮਾਂ ਸਭ ਕੁਝ ਸਹੀ।
ਹਾਂ ਇਹ ਚੀਜ਼ ਦੀ ਆ ਗਿਆ ਨਾ ਵੀ ਇਹ ਪੁੱਛਦੇ ਆ ਵੀ ਦਿੱਕਤ ਤਾਂ ਨਹੀਂ ਕੋਈ ਤੁਹਾਨੂੰ। ਬਹੁਤ ਵਧੀਆ ਬੰਦੇ ਆ ਬਾਈ ਹਨਾ ਵੀ। ਮੈਂ ਕਹਿੰਦਾ ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ। ਜਿੱਦਣ ਦੇ ਆਏ ਆ ਕੋਈ ਪਾਣੀ ਦੀ ਥੋੜ ਨਹੀਂ, ਕੋਈ ਲਾਈਟ ਦੀ ਥੋੜ ਨਹੀਂ, ਕੋਈ ਚੀਜ਼ ਦੀ ਲੋੜ ਨਹੀਂ ਹਨਾ। ਪੰਪ ਨੂੰ ਵੀ ਇਹਨਾਂ ਨਾਲ ਗੱਲ ਕਰਨੀ ਆ ਨਾ ਵੀ ਜਿੱਦਣ ਸਾਨੂੰ ਮੰਨ ਲਓ ਡੀਜ਼ਲ ਟੈਂਕ ਭਰ ਦਿਆ ਕਰਿਓ, ਜਿੱਦਾਂ ਟੈਂਕੀ ਖੱਤ ਸਾਡੀ ਲੱਗ ਗਈ ਉਦੋਂ ਤੁਹਾਨੂੰ ਪੈਸੇ ਦੇ ਦਿਆ ਕਰਿਓ, ਠੀਕ ਨਹੀਂ ਗੱਲ?
ਹੂੰ।
ਇਹ ਵੀ ਇਹਨਾਂ ਨੇ ਠਾਹ ਦੇ ਕੇ ਖੁਸ਼ ਹੋ ਕੇ ਕਹਿਣਾ ਹੈ। ਬਾਕੀ ਇਹਨਾਂ ਦੀ ਫਸਲਬਾੜੀ ਵੀ ਖਾਸੀ ਹੈ ਇਹਨਾਂ ਕੋਲੇ, ਉਹਨਾਂ ਦੀ ਵੀ ਇਹਨਾਂ ਨਾਲ ਨਾ ਗੱਲ ਹੋ ਗਈ, ਕਹਿੰਦੇ ਵੀ ਤੁਸੀਂ ਉਹ ਵੱਢਾਂਗੇ, ਤੁਸੀਂ ਸਾਡੇ ਪੰਪ ਤੇ ਡੀਜ਼ਲ ਪਾਉਂਦੇ ਯਾਰ ਹਨਾ, ਪੰਪ ਤੇ ਖੜੇ ਹੋ, ਤੁਹਾਨੂੰ ਉਹ ਮੌਕਾ ਦੇਵਾਂਗੇ। ਬਾਕੀ ਚਲੋ ਕੰਮ ਕਾਰ ਜਿੱਕਣਾ ਮਹਾਰਾਜ ਨੇ ਲਿਖਿਆ ਹੈ ਕਿ ਨਹੀਂ ਪੂਰਵਨ?
ਹੋਣਾ ਤਾਂ ਉਹੀ ਜੋ ਕਰਮਾਂ ਚ ਉਹੀ ਬਣ।
ਹਾਂ ਹੁਣ ਕੱਲ ਦੇ ਲਾ ਆਪਾਂ ਪਰਸੋਂ ਕਿੱਥੇ ਤੱਕ ਘੁੰਮੇ ਹੈਂ, ਹੈਗਾ ਤਾਂ ਕਿਤੇ
ਉਹ ਬਹੁਤ ਦੂਰ। ਹੂੰ। ਇੰਦੌਰ ਕੋਲ ਦਾ ਉਹ
ਆਹੀ ਕੁਛ ਆ ਸਾਰੇ ਕਣਕਾਂ ਦਾ।
ਸਾਰੇ ਹੀ ਹਫ਼ਤਾ ਦਸ ਦਿਨ ਕਹਿੰਦੇ ਆ ਸਾਰੇ।
ਹਾਂ ਸਾਰੀ ਹਫਤਾ ਦਸ ਦਿਨ, ਹਫਤਾ ਦਸ ਦਿਨ ਕਹੀ ਜਾਂਦਾ। ਬਾਕੀ ਐ ਵੀ ਕਿਤੇ ਕਿਤੇ ਜੁੱਟ ਚੱਲ ਵੀ ਪਿਆ, ਹੁਣੇ ਚੱਲਿਆ ਉਹ ਵੀ।
ਹਾਂ,
ਬਾਕੀ ਜਿਵੇਂ ਜਿੱਥੇ ਦਾਣਾ ਪਾਣੀ ਲਿਖਿਆ ਬਾਈ ਉਹ ਚੁਗਣਾ ਹੀ ਚੁਗਣਾ ਹੈ ਕਿ ਨਹੀਂ?
ਖਾਣਾ ਹੀ। ਹੂੰ।
ਜਿੰਨੇ ਦਿਨ ਦਾ ਫਾਰਮ ਪਰ ਲਿਖਿਆ ਤਾਂ ਫਾਰਮ ਪਰ ਚੁਗੇ, ਜਿਹਨੇ ਦਾ ਇੱਥੇ ਲਿਖਿਆ ਇੱਥੇ ਚੁਗ ਲੈਣਾ, ਫੇਰ ਫਾਰਮ ਪਰ ਲਿਖਿਆ ਇਹ ਨਹੀਂ ਪਤਾ ਕਦ ਲਿਖਿਆ, ਕਿਆ ਪਤਾ ਲਿਖਿਆ ਹੀ ਨਹੀਂ ਹਨਾ।
ਫਾਰਮ ਕੋਈ ਪਤਾ ਹਾਂ।
ਬਾਕੀ ਇਹ ਸਾਰੀ ਗੱਲ ਦਾ ਦਾਣਾ ਪਾਣੀ ਤੇ ਆ ਕੇ ਮੁੱਕਦੀ ਆ, ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਆਪਾਂ ਤਾਂ ਬਸ ਇੱਕ ਕੋਸ਼ਿਸ਼ ਕਰ ਸਕਦੇ ਆ, ਇੱਕ ਕਿਰਪਾ ਤਾਂ ਮਾਲਕ ਨੇ ਕਰਨੀ ਆ ਜਾਂ ਕਰਨੀ ਆ, ਹੈਗਾ ਨਹੀਂ?
ਕੋਈ ਹੂੰ।
ਤੂੜੀ ਵਾਲੀ ਓਕੇ ਆ ਹੁਣ, ਲਾ ਲਿਆ ਟਰੈਕਟਰ,
ਓਕੇ। ਪਾ ਕੇ ਦੇਖ ਲੈਣੇ, ਕਿਹੜਾ ਦੇ ਗਿਆ ਅੱਜ।
ਗੇੜਾ ਪਾ ਕੇ ਦੇਖ ਲੈ ਇੱਕ ਵਾਰ ਇੱਥੇ ਹੀ, ਟਰਾਲੀ ਦੇ ਪਿੱਛੇ ਪਿਆ ਨਾ ਬੱਗੂ, ਗੇੜਾ ਪਾ ਬੱਗੂ ਜਿਹਾ ਪੈਂਦਾ ਲੋਟ ਹੈ।
ਹੂੰ। ਹੂੰ। ਐਨ ਮੈਂ ਗਿਆ।
ਬਾ ਠੀਕ ਆ। ਟਰਾਲੀਆਂ ਬਾਈ ਹਰੇਕ ਬੰਦਾ ਹੀ ਕਹਿੰਦਾ, ਕਹਿੰਦਾ ਤੁਹਾਡੀਆਂ ਟਰਾਲੀਆਂ ਬੜੀਆਂ। ਮੈਂ ਕਿਹਾ ਵੀ ਰੇਟ ਵੀ ਸਾਡਾ ਭਾਈ ਸੌ ਦੋ ਸੌ ਰੁਪਏ ਜ਼ਿਆਦਾ ਹੀ ਲੱਗੂਗਾ, ਹੈਗਾ ਨਹੀਂ?
ਹੂੰ।
ਬਾਕੀ ਆਏ ਆ ਯਾਰ, ਕਿਆ ਜੇ ਬੜੀਆਂ ਵੀ ਕਿਆ ਇੱਕ ਪੰਡ ਦੋ ਪੰਡਾਂ ਯਾਰੇ ਪੈ ਜਾਣਗੀਆਂ ਕਿਆ।
ਦੋ ਘੰਟਾ ਵੱਧ ਪਿਆ, ਉਹੀ ਗੱਲ ਆਪਾਂ ਤਾਂ ਉਦਣ ਉਹੀ ਕਹਿੰਦੇ ਆ ਕੋਈ।
ਹਾਂ ਵੀ ਦੋ ਨਹੀਂ, ਦੋ ਪੰਡਾਂ ਯਾਰੇ ਪੈ ਵੀ ਜਾਣਗੀਆਂ ਬਾਈ, ਕੋਈ ਫਰਕ ਨਹੀਂ ਪੈਂਦਾ ਹੈਗਾ ਯਾਰ। ਕਿੱਥੇ ਜੇ ਮੰਨ ਲਾ, ਹਾਂ ਕਈ ਵਾਰੀ ਐ ਵੀ ਦਸ ਗੇੜੇ ਮੰਨ ਲਓ, ਦਸ ਗੇੜੇ ਟਰਾਲੀ ਭਰਨੀ ਆ, ਬਾਰਾਂ ਚ ਭਰ ਜਾ ਕਰੂ, ਬਸ ਇੰਨਾ ਹੀ ਫਰਕ ਪਊ।
ਅਗਲਾ ਗਾਹਾਂ ਨੂੰ ਵੀ ਭੱਜ ਕੇ ਆਉਂਦਾ, ਅਗਲਾ ਕਹਿੰਦਾ ਵੀ ਉਹਦੇ ਬਹੁਤ ਬਸ।
ਲਾਣ ਐਤਕੀ ਚੰਗਾ ਲਾਣ ਹੈਗਾ, ਪਰ ਤੂੜੀ ਵਾਲੀ ਮਸ਼ੀਨ ਬਾਈ ਆ ਵੀ ਬਹੁਤ ਰਹੀ ਆ। ਮੈਂ ਕਹਿੰਦਾ ਵੀ ਘੱਟੋ ਘੱਟ ਵੀ ਸਾਨੂੰ ਉਦੋਂ ਆਪਾਂ ਨੂੰ ਕਿੰਨੀਆਂ ਮਿਲੀਆਂ ਹੋਣਗੀਆਂ।
ਬਹੁਤ ਚਾਰ ਚਾਰ
ਹਾਂ ਆ ਜਾ, ਆਓ ਜਾਂਦੇ ਆ ਪੰਜਾਬੀ ਆਪਣੇ ਬੰਦੇ ਵਿਸ਼ਾਲ ਵਾਲੇ, ਖੁਰਚਣੇ ਵਾਲੇ, ਆ ਜਾ। ਅੱਛਾ ਡੀਜ਼ਲ ਪਾਉਣਾ ਆਉਣਾ, ਆ ਜਾਓ ਆ ਜਾਓ। ਇਹ ਵੀ
ਛੱਡ ਗਿਆ ਮੈਂ।
ਇਹ ਵੀ ਬੰਦੇ ਆਪਣੇ ਨਾ ਪੰਜਾਬ ਦੇ, ਇੱਥੇ ਲੋਕਲ ਦੀ ਮਸ਼ੀਨ ਤੇ ਆ, ਬਹੁਤ ਵਧੀਆ ਬੰਦੇ ਆ ਬਾਈ ਇਹ। ਮੈਂ ਕਹਿੰਦਾ ਵੀ ਸੋਆ ਇੰਚ ਸਾਡੇ ਕੋਲ ਨਾ ਵਿਚਾਰੇ ਇੱਥੇ ਆਉਂਦੇ ਜਾਂਦੇ ਰਹਿਣ, ਤੇ ਜਿੱਦਣ ਮੀਂਹ ਪਿਆ ਹਨਾ ਉਦਣ ਇਹਨਾਂ ਦੇ ਮਾਲਕ ਨੇ ਬਹੁਤ ਸਾਥ ਦਿੱਤਾ ਆਪਣਾ, ਬਹੁਤ ਫੋਨ ਲਾਏ ਉਹਨੇ ਆਪਾਂ ਨੂੰ ਵੀ ਬਾਈ ਤੁਹਾਡਾ ਸਮਾਨ ਆਟਾ ਉਟਾ ਭਿੱਜ ਗਿਆ ਜੇ, ਰੋਟੀ ਮੈਂ ਘਰ ਤੇ ਦੇ ਕੇ ਜਾਂਦਾ, ਬਹੁਤ ਫੋਨ ਲਾਏ ਬਾਈ ਉਹਨੇ।
ਹੂੰ।
ਮੇਰਾ ਉਰੇ ਆਉਂਦਾ ਕਿੰਨਾ ਬੰਦਾ ਵਧੀਆ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।